ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਅਜਿਹੀ ਜਗ੍ਹਾ ਤੇ, ਅਜਿਹੇ ਖੰਡਰਾਂ ਦੇ ਵਿੱਚ। ਕਦੇ ਉਹ ਇਮਾਰਤਾਂ ਜਿਹੜੀਆਂ ਸੀਗੀਆਂ ਉਹ ਕਹਿੰਦੇ ਕਹਾਉਂਦੀਆਂ ਜਾਣੀ ਕਿ ਇਮਾਰਤਾਂ ਸੀ। ਉੱਥੇ ਅੰਗਰੇਜ਼ਾਂ ਦੀ ਪੁਲਿਸ ਵੀ ਲੱਗਦੀ ਹੁੰਦੀ ਸੀ ਅਤੇ ਉੱਥੇ ਸਿਕਿਉਰਿਟੀ ਵੀ ਹੁੰਦੀ ਸੀ। ਅਤੇ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਆਪਾਂ ਮਲੇਰਕੋਟਲਾ ਰੋਡ ਦੇ ਉੱਤੇ kaind ਦੇ ਪੁਲ ਦੇ ਉੱਤੇ। kaind ਦੇ ਪੁਲ ਤੋਂ ਤਿੰਨ ਕਿਲੋਮੀਟਰ ਜੇ ਆਪਾਂ ਨਹਿਰੋਂ ਨਹਿਰ ਆਉਂਦੇ ਹਾਂ ਤਾਂ ਉੱਥੇ ਬਣੇ ਹੋਏ ਆ gharat, ਅਤੇ ਉਸ ਘਰਾਟਾਂ ਨਾਲ ਮੇਰੀਆਂ ਪੁਰਾਣੀਆਂ ਯਾਦਾਂ ਵੀ ਜੁੜੀਆਂ ਹੋਈਆਂ। ਜਦੋਂ ਮੈਂ ਮਾਲਵਾ ਸਕੂਲ 'ਚ ਪੜ੍ਹਦਾ ਸੀ ਅਤੇ ਜਿਹੜੇ ਮੇਰੇ ਕਲਾਸ ਦੇ ਸਾਥੀ ਸੀਗੇ ਉਹਨਾਂ ਦੇ ਨਾਲ ਉੱਥੇ ਇੱਕ ਵਾਰੀ ਅਸੀਂ ਬੰਕ ਮਾਰ ਕੇ ਗਏ ਸੀ ਅਤੇ ਉੱਥੇ ਅੱਜ ਵੀ ਉਹ ਪਿੱਪਲ ਬਰੋਟੇ ਮੌਜੂਦ ਆ, ਜਿੱਥੇ ਉਹਨਾਂ ਦੀ ਦਾੜ੍ਹੀ ਨਾਲ ਜਾਂ ਉਹਨਾਂ ਦੀਆਂ ਜੜ੍ਹਾਂ ਦੇ ਨਾਲ ਅਸੀਂ ਝੂਟੇ ਲਏ ਆ। ਯਾਨੀ ਕਿ ਅੱਜ ਤੋਂ ਇਹ ਗੱਲਾਂ ਕਰਦਾ ਮੈਂ ਤੀਹ ਸਾਲ ਪੁਰਾਣੀਆਂ। ਆਪਾਂ ਪਹੁੰਚ ਗਏ ਉਹੀ ਪੁਰਾਣੇ ਖੰਡਰਾਂ 'ਚ ਜਿੱਥੇ ਪੁਰਾਣੀਆਂ ਯਾਦਾਂ, ਜਿੱਥੇ ਸਕੂਲ ਵੇਲੇ ਦੀਆਂ ਯਾਦਾਂ ਨੇ, ਕਿਉਂਕਿ ਇਹ ਗੱਲ ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ। ਹੁਣ ਉਮਰਾਂ ਵੱਡੀਆਂ ਹੋ ਗਈਆਂ, ਜਵਾਕ ਜਵਾਨ ਹੋ ਗਏ, ਅਤੇ ਇਸ ਕਰਕੇ ਅੱਜ ਆਪਾਂ ਜ਼ਿੰਦਗੀ ਦੇ ਖੁਲਾਸੇ ਵੀ ਕਰ ਰਹੇ ਹਾਂ ਤੁਹਾਡੇ ਕੋਲੇ। ਅਤੇ ਮੈਂ ਅਤੇ ਇੰਜੀਨੀਅਰ ਹਰਜੀਤ ਸਾਹਿਬ ਅਸੀਂ ਪਹੁੰਚ ਗਏ ਉਹਨਾਂ ਖੰਡਰਾਂ ਦੇ ਵਿੱਚ, ਉਹਨਾਂ ਜਗ੍ਹਾਵਾਂ ਦੇ ਉੱਤੇ। ਪਹਿਲਾਂ ਪੀਏ ਚਾਹ, ਫਿਰ ਤੁਹਾਨੂੰ ਇਹਨਾਂ ਬਾਰੇ ਡਿਟੇਲ 'ਚ ਦੱਸਦੇ ਹਾਂ ਵੀ ਇਹ ਕੀ ਚੀਜ਼ ਕੀ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ। ਲਓ ਜੀ।
ਚਾਹ ਸਾਡੀ ਬਣ ਗਈ। ਇਹ ਉਹੀ ਦਰਖਤ ਆ ਜਿਨ੍ਹਾਂ ਦੀਆਂ ਜੜ੍ਹਾਂ ਨਾਲ ਝੂਟਦੇ ਰਹੇ ਆ, ਕੋਈ ਸੌਆਂ ਸਾਲ ਪੁਰਾਣੇ ਹੋਣੇ ਆ। ਇਹ ਜਿਹੜੇ khandar ਆ, ਇਹ ਕਿਸੇ ਵੇਲੇ ਇਹ gharat ਹੁੰਦੇ ਸੀ। ਇੱਥੇ ਦੇ ਆਲੇ ਦੁਆਲੇ ਦੇ ਜਿਹੜੇ ਪੰਦਰਾਂ ਸੋਲਾਂ ਪਿੰਡ ਹੁੰਦੇ ਸੀ, ਉਹ ਇਸ ਜਗ੍ਹਾ ਦੇ ਉੱਤੇ ਆਪਣਾ ਆਟੇ ਦਾ ਪੀਹਣ ਲੈ ਕੇ ਆਉਂਦੇ ਹੁੰਦੇ ਸੀ। ਫਿਰ ਇੱਥੇ ਆਟਾ ਪੀਸਿਆ ਜਾਂਦਾ ਸੀ। ਅਤੇ ਚਾਹ ਪੀਂਦੇ ਹਾਂ, ਨਾਲ ਦੀ ਨਾਲ ਕਰਦੇ ਹਾਂ ਤੁਹਾਡੇ ਨਾਲ ਗੱਲਾਂ। ਅਤੇ ਗਰਮੀ ਦਾ ਮੌਸਮ ਆ, ਕੁਦਰਤੀ ਇੱਥੇ ਨਾਲ ਹੀ ਨਹਿਰ ਵਗਦੀ ਆ ਜਿਹੜੀ sarhand canal ਆ, ਜਿਹੜੀ ਰੋਪੜ ਤੋਂ ਨਿਕਲਦੀ ਆ। ਅਤੇ ਦੋਰਾਹੇ ਕੋਲੇ ਇਸੇ ਨਹਿਰ ਦੇ ਤਿੰਨ ਪਾੜ ਹੋ ਜਾਂਦੇ ਆ, ਜਿਹਦੇ 'ਚੋਂ ਇੱਕ ਪਾੜ ਆ ਜਿਹੜਾ ਇਹ ਨਹਿਰ ਆ, ਇੱਕ ਲੁਧਿਆਣੇ ਸ਼ਹਿਰ ਵਿੱਚ ਦੀ ਨਿਕਲ ਜਾਂਦੀ ਆ ਜਿਹੜੀ ਛੋਟੀ ਆ, ਫਿਰ ਇਹ ਥੋੜ੍ਹੀ ਜਿਹੀ ਵੱਡੀ ਆ, ਅਤੇ ਇੱਕ ਪਰਲੇ ਪਾਸੇ ਰਾੜਾ ਸਾਹਿਬ ਕੋਲੇ ਆ ਜਿਹੜੀ ਤੀਸਰੀ ਨਹਿਰ ਆ। ਚਾਹ ਪੀਂਦੇ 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 ਹੋਰ ਵੀ ਗੱਲਾਂ ਸਾਡੀਆਂ ਸਾਂਝੀਆਂ ਹੋਈਆਂ। ਅਤੇ ਇਹ ਜਿਹੜੇ khandar ਬਣੇ ਆ, ਇਸ ਜਗ੍ਹਾ ਦੇ ਉੱਤੇ ਅੰਗਰੇਜ਼ਾਂ ਨੇ ਪੁਲਿਸ ਦੀ ਆਪਣੇ ਬੰਦਿਆਂ ਦੀ ਸਿਕਿਉਰਿਟੀ ਵੀ ਲਾਈ ਹੁੰਦੀ ਸੀ ਕਿ ਇੱਥੇ ਵਾਰੀ ਸਰੀ ਬੰਦਾ ਆਵੇ ਅਤੇ ਆਟਾ ਪਿਹਾ ਕੇ ਲੈ ਜਾਵੇ। ਅਤੇ ਇਹ ਜਿਹੜੇ ਕਮਰੇ ਬਣੇ ਹੋਏ ਆ, ਇੰਨੇ ਇੱਥੇ ਕਮਰੇ ਬਣੇ ਹੋਏ ਆ, ਕਮਰਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜਦੋਂ ਪੀਹਣ ਰੱਖਿਆ ਜਾਂਦਾ ਸੀ ਕਮਰਿਆਂ ਦੇ ਵਿੱਚ, ਉਹਨਾਂ ਦੇ ਉੱਤੇ ਨੰਬਰ ਲਾਏ ਜਾਂਦੇ ਹੁੰਦੇ ਸੀ। ਫਿਰ ਇੱਕ ਬੰਦਾ ਇੱਥੇ ਪੜ੍ਹਿਆ ਲਿਖਿਆ ਜਿਹੜਾ ਉਹ ਬਿਠਾਇਆ ਹੁੰਦਾ ਸੀ, ਉਹਨੇ ਰਜਿਸਟਰ 'ਤੇ ਨੋਟ ਕਰਨਾ ਹੁੰਦਾ ਸੀ। ਫਿਰ ਪੀਹਣ ਇਹਨਾਂ ਕਮਰਿਆਂ 'ਚ ਰੱਖਿਆ ਜਾਂਦਾ ਸੀ। ਜਦੋਂ ਆਟਾ ਪੀਸਿਆ ਜਾਂਦਾ ਸੀਗਾ ਉਦੋਂ ਵੀ ਇਹਨਾਂ ਕਮਰਿਆਂ ਦੇ ਵਿੱਚ ਰੱਖਿਆ ਜਾਂਦਾ ਹੁੰਦਾ ਸੀ। ਅਤੇ ਉਸ ਵਕਤ ਪੈਸੇ ਨਹੀਂ ਸੀ ਚੱਲਦੇ, ਉਸ ਵਕਤ ਆਟੇ ਦੀ ਕਾਟ ਕੱਟੀ ਜਾਂਦੀ ਹੁੰਦੀ ਸੀ, ਕਣਕ ਦੀ ਕਾਟ ਕੱਟ ਲੈਂਦੇ ਸੀ। ਮਤਲਬ ਕਿਸੇ ਨੇ ਪੰਜਾਹ ਕਿੱਲੋ ਕਣਕ ਪਿਹਾਈ, ਉਹਦੇ 'ਚੋਂ ਤਿੰਨ ਚਾਰ ਕਿੱਲੋ ਜਾਂ ਪੰਜ ਕਿੱਲੋ ਆਟਾ ਰੱਖ ਲੈਂਦੇ ਸੀ। ਉਸ ਵਕਤ ਆਟੇ ਦੀ ਵੀ ਕਿਸੇ ਨੂੰ ਪਰਵਾਹ ਨਹੀਂ ਹੁੰਦੀ ਸੀ। ਇਹ ਜਿਹੜੀਆਂ ਡਾਟਾਂ ਪਈਆਂ ਹੋਈਆਂ, ਇਹ ਡਾਟਾਂ ਦੇ ਮਗਰਲੇ ਪਾਸੇ ਇਸੇ ਨਹਿਰ ਦੇ ਵਿੱਚੋਂ ਇੱਕ ਸੂਆ, ਇਹ ਡਾਟਾਂ ਦੇ ਥੱਲੇ ਦੀ ਪਾਣੀ ਆ ਜਿਹੜਾ ਬਹੁਤ ਪ੍ਰੈਸ਼ਰ ਨਾਲ ਨਿਕਲਦਾ ਹੁੰਦਾ ਸੀ। ਇਹ ਜਿੰਨੀਆਂ ਡਾਟਾਂ ਬਣੀਆਂ ਉਨੀਆਂ ਹੀ ਇੱਥੇ ਪਣ ਚੱਕੀਆਂ ਲੱਗੀਆਂ ਹੁੰਦੀਆਂ ਸੀ, ਜਾਣੀ ਕਿ ਇੱਥੇ ਘੱਟੋ ਘੱਟ ਨਹੀਂ ਦਸ ਬੰਦੇ ਉਸ ਵਕਤ ਡਿਊਟੀ ਦਿੰਦੇ ਹੁੰਦੇ ਸੀ। ਪੰਦਰਾਂ ਸੋਲਾਂ ਪਿੰਡ ਮੈਂ ਤੁਹਾਨੂੰ ਘੱਟ ਕਹਿ ਤੇ। ਗੱਡੇ ਦੇ ਉੱਤੇ ਪਿੰਡ ਦਾ ਪੂਰਾ ਪੀਹਣ ਰੱਖਿਆ ਜਾਂਦਾ ਹੁੰਦਾ ਸੀ ਅਤੇ ਉਹ ਪੂਰਾ ਪੀਹਣ ਲਿਆ ਕੇ ਜਾਂ ਫਿਰ ਕੋਈ ਸਾਈਕਲ ਦੇ ਉੱਤੇ ਲੈ ਆਉਂਦਾ ਹੁੰਦਾ ਸੀ, ਜਾਂ ਫਿਰ ਗੱਡਿਆਂ ਦੇ ਗੱਡੇ ਦੇ ਉੱਤੇ ਜਿਵੇਂ ਦਸ ਘਰਾਂ ਦਾ ਆਟਾ ਇਕੱਠਾ ਪੀਹਣ ਵਾਸਤੇ ਲਿਆਂਦਾ, ਫਿਰ ਉਹ ਉਹਦੇ ਵਿੱਚ ਦੀ ਨਿਕਲਦਾ ਸੀ। ਉੱਥੇ ਟਰਬਾਈਨ ਸੀ, ਟਰਬਾਈਨਾਂ ਫਿਰ ਘੁੰਮਦੀਆਂ ਸੀਗੀਆਂ ਅਤੇ ਜਿਹਦੇ ਨਾਲ ਆਟਾ ਪੀਸਿਆ ਜਾਂਦਾ ਸੀ। ਇਹ ਪਿੱਪਲ ਉੱਗਿਆ ਹੋਇਆ, ਹੁਣ ਇਹ ਨਹੀਂ ਸਮਝ ਆਉਂਦੀ ਵੀ ਕੰਧਾਂ ਨੂੰ ਸਾਂਭਿਆ ਹੋਇਆ ਪਿੱਪਲ ਨੇ ਜਾਂ ਪਿੱਪਲ ਨੂੰ ਕੰਧਾਂ ਨੇ ਸਾਂਭਿਆ ਹੋਇਆ।
ਨਹੀਂ ਤਾਂ ਹੁਣ ਤੱਕ ਇਹ ਡਿੱਗ ਪੈਂਦੀਆਂ, ਜਿਹੜੀਆਂ ਡਿੱਗਣ ਵਾਲੀਆਂ ਸੀ ਉਹ ਡਿੱਗ ਪਈਆਂ। ਇਹ ਪਿੱਪਲ ਦੀਆਂ ਜੜ੍ਹਾਂ ਨੇ, ਕਹਿੰਦੇ ਨਹੀਂ ਹੁੰਦੇ ਉੱਗਣ ਵਾਲੇ ਉੱਗ ਪੈਂਦੇ ਨੇ ਪੱਥਰਾਂ ਦਾ ਸੀਨਾ ਪਾੜ ਕੇ। ਇਹ ਨਹਿਰ ਆ। ਜਦੋਂ ਅਸੀਂ ਗਏ ਕੁਦਰਤੀ ਉਸ ਦਿਨ ਨਹਿਰ ਦੇ ਵਿੱਚ ਪਾਣੀ ਹੈ ਨਹੀਂ ਸੀ, ਅਗਲੇ ਦਿਨ ਹੀ ਇਹ 'ਚ ਪਾਣੀ ਛੱਡਿਆ ਗਿਆ। ਅਤੇ ਆਪਾਂ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਇੱਥੇ ਕੁਛ ਭਾਂਡੇ ਜਿਹੜੇ ਸੀ ਇੱਕ ਵਾਰੀ ਝੱਲ ਲਏ ਅਤੇ ਇਹਨਾਂ ਨੂੰ ਪੈਕ ਕਰਾਂਗੇ। ਪੈਕ ਕਰਕੇ ਇਸ ਭਾਂਡਿਆਂ ਨੂੰ ਇਹਨਾਂ ਭਾਂਡਿਆਂ ਨੂੰ ਆਪਾਂ ਘਰੇ ਜਾ ਕੇ ਧੋਵਾਂਗੇ। ਅਸੀਂ ਲਿਆਂਦਾ ਪਨੀਰ, ਪਨੀਰ ਦੀਆਂ ਕੱਟ ਲਈਆਂ ਸਲਾਈਸ ਅਤੇ ਇਹਨੂੰ ਕਰਾਂਗੇ ਆਪਾਂ ਫਰਾਈ ਅਤੇ ਫਿਰ ਜਿਹੜੀ ਆਹ ਸਬਜ਼ੀ ਆ ਉਸ ਨੂੰ ਅਲੱਗ ਫਰਾਈ ਕਰਾਂਗੇ। ਫਿਰ ਇਹਨਾਂ ਨੂੰ ਮਿਕਸ ਕਰਕੇ ਫਿਰ ਆਪਾਂ ਨਹਿਰ ਦੇ ਕਿਨਾਰੇ 'ਤੇ ਕੁਰਸੀਆਂ ਡਾਹ ਕੇ ਬਹਿੰਦੇ ਹਾਂ ਅਤੇ ਉੱਥੇ ਬੈਠ ਕੇ ਖਾਵਾਂਗੇ, ਰਾਤ ਤੱਕ ਗੱਲਾਂ ਕਰਾਂਗੇ। ਅਤੇ ਇੱਥੇ ਪਿੰਡ ਵਾਸੀ ਵੀ ਕੋਈ ਨਾ ਕੋਈ ਲੰਘਦਾ ਵੜਦਾ ਰਹਿੰਦਾ ਹੀ ਆ। ਕਈ ਲੋਕ ਇਹਨੂੰ ਦੇਖਣ ਆ ਜਾਂਦੇ ਆ khandar ਨੂੰ। ਅਤੇ ਜਦੋਂ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਪਿੰਡ ਵਾਸੀਆਂ ਨਾਲ, ਉਹ ਸਾਨੂੰ ਕਹਿੰਦੇ ਵੀ ਭਾਈ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਚਲੇ ਜਾਇਓ, ਨਹੀਂ ਤਾਂ ਇਹ ਜਗ੍ਹਾ ਦੇ ਉੱਤੇ ਭੂਤਾਂ ਪ੍ਰੇਤਾਂ ਦਾ ਵਾਸ ਹੋ ਜਾਂਦਾ। ਫਿਰ ਹੁਣ ਕਦੇ ਦੇਖੀਆਂ ਤਾਂ ਹੈ ਨਹੀਂ ਭੂਤਾਂ, ਕਦੇ ਮਨ ਕਰੇ ਵੀ ਦੇਖੀਏ, ਕਦੇ ਮਨ ਕਰੇ ਨਾ ਦੇਖੀਏ। ਪਰ ਅਸੀਂ ਰਾਤ ਤੱਕ ਫਿਰ ਇੱਥੇ ਰੁਕਣ ਦਾ ਇਰਾਦਾ ਕੀਤਾ। ਚਲੋ ਅਗਲੀ ਵੀਡੀਓ ਦੇਖੋ, ਬਾਕੀ ਮਾਰਦੇ ਹਾਂ ਥੋੜ੍ਹੀ ਦੇਰ ਤੱਕ ਗੱਲਾਂ ਅੱਗੇ ਜਾ ਕੇ।
ਚਲੋ ਇੱਕ ਟਿਕਾਣਾ ਲੱਭਿਆ ਆਪਾਂ, ਕਦੇ ਕਦਾਈ ਨੇੜੇ ਆ, ਨੇੜੇ ਬੰਦਾ ਆ ਸਕਦਾ।
ਅੱਜ ਉਹ ਹੈ ਨਹੀਂ ਟਿਕਾਣਾ। ਨਹੀਂ, ਇਹ ਬਹੁਤ ਵਧੀਆ, ਠੀਕ ਹੈ, ਬਹੁਤ ਮਤਲਬ ਸ਼ਾਂਤੀ ਵਾਲੀ ਜਗ੍ਹਾ।
ਹਾਂ।
ਇਹਦੇ 'ਚ ਕੋਈ ਆਵਾਜਾਈ ਹੈ ਨਹੀਂ, ਕੁਛ ਨਹੀਂ ਹੈਗਾ।
ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀਗਾ ਜਿਹੜਾ ਪੂਰਾ ਨਹੀਂ ਹੋਇਆ ਜ਼ਿੰਦਗੀ 'ਚ, ਹੁਣ ਮੌਕਾ ਮਿਲਿਆ। ਇਹ ਜਿਹੜੀ ਅਸੀਂ ਡਿਸ਼ ਬਣਾਈ ਆ, ਇਹ ਪਨੀਰ ਅਲੱਗ ਫਰਾਈ ਕੀਤਾ, ਸਬਜ਼ੀ ਅਲੱਗ ਫਰਾਈ ਕੀਤੀ, ਖੜ੍ਹਵੇਂ ਖੜ੍ਹਵੀਂ ਰੱਖੀ ਅਤੇ ਫਿਰ ਉਹਨਾਂ ਨੂੰ ਮਿਕਸ ਕਰਕੇ ਉਹਦੇ ਵਿੱਚ ਨਮਕ, ਮਿਰਚ, ਮੈਗੀ ਮਸਾਲਾ ਪਾਇਆ ਅਤੇ ਜਾਣੀ ਕਿ ਬਹੁਤ ਸਵਾਦ ਬਣ ਗਈ ਇਹ। ਕਦੇ ਤੁਸੀਂ ਵੀ ਟਰਾਈ ਕਰਿਓ ਘਰੇ। ਇੱਥੇ ਬੈਠੇ ਰਹੇ। ਇੱਕ ਤਾਂ ਨਹਿਰ ਦੇ ਵਿੱਚ ਪਾਣੀ ਹੈ ਨਹੀਂ ਸੀ, ਇਹ ਵੀ ਸਾਨੂੰ ਇੱਕ ਭੁਲੇਖਾ ਲੱਗ ਗਿਆ। ਅਸੀਂ ਚਲੇ ਤਾਂ ਗਏ, ਪਰ ਨਹਿਰ ਦੇ ਵਿੱਚ ਪਾਣੀ ਨਾ ਹੋਣ ਕਰਕੇ ਵੀ ਇਹਦੀ ਖੂਬਸੂਰਤੀ ਨੂੰ ਚੰਨ ਘੱਟ ਲੱਗੇ। ਜੇ ਪਾਣੀ ਹੁੰਦਾ ਤਾਂ ਸਮਝ ਲਓ ਚਾਰ ਚੰਨ ਹੋਰ ਲੱਗ ਜਾਣੇ ਸੀ। ਗੱਲਾਂ ਮਾਰੀ ਗਏ, ਕੁਝ ਰਾਜਨੀਤੀ ਦੀਆਂ, ਕੁਝ ਇੱਧਰ ਦੀਆਂ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਪਲੈਨ ਕਰਨਾ। ਬੈਠੇ ਬੈਠੇ ਸਾਨੂੰ ਰਾਤ ਹੋ ਗਈ। ਫਿਰ ਹਵਾ ਵੀ ਬਿਲਕੁਲ ਨਹੀਂ ਸੀ ਚੱਲਦੀ। ਟੈਂਟ ਸਾਡੇ ਕੋਲੇ ਸੀ, ਅਸੀਂ ਸੋਚਿਆ ਸੀ ਵੀ ਚੱਲ ਲਾ ਲਾਂਗੇ ਅਤੇ ਰਵਾਂਗੇ, ਸਵੇਰੇ ਸਾਝਰੇ ਘਰ ਨੂੰ ਚਲੇ ਜਾਵਾਂਗੇ, ਪਰ ਮੱਛਰ ਵੀ ਬਹੁਤ ਸੀਗਾ। ਫਿਰ ਇੱਥੇ ਕਿਤੇ ਨੇੜੇ ਤੇੜੇ ਲਾਈਟ ਵੀ ਨਹੀਂ ਦੀਂਹਦੀ ਸੀ। ਫਿਰ ਅੱਜ ਕੱਲ੍ਹ ਮਾਹੌਲ ਵੀ ਇਸ ਤਰ੍ਹਾਂ ਵਾ ਕਿ ਪੰਜਾਬੀ ਬੰਦੇ ਤਾਂ ਨਹੀਂ, ਜਿਹੜੇ ਪ੍ਰਵਾਸੀ ਬੰਦੇ ਆਏ ਆ ਉਹਨਾਂ ਦੇ ਵਿੱਚ ਜਿਹੜੇ ਬੇਰੁਜ਼ਗਾਰ ਆ ਜਾਂ ਨਸ਼ੇੜੀ ਆ, ਉਹ ਜ਼ਰੂਰ ਨੁਕਸਾਨ ਪਹੁੰਚਾ ਸਕਦੇ ਸੀਗੇ। ਫਿਰ ਅਸੀਂ ਸਲਾਹ ਕੀਤੀ ਵੀ ਚਲੋ ਆਪਾਂ ਚੱਲੀਏ ਘਰ ਨੂੰ ਵਾਪਸੀ। ਇੱਥੋਂ ਕੋਈ ਜ਼ਿਆਦਾ ਵਾਟ ਨਹੀਂ ਹੈਗੀ ਲੁਧਿਆਣਾ, ਇੱਥੋਂ ਕੋਈ ਵੀਹ ਕਿਲੋਮੀਟਰ ਦੇ ਦੂਰੀ ਦੇ ਉੱਤੇ ਆ। ਜਦੋਂ ਅਸੀਂ ਸਕੂਲ ਪੜ੍ਹਦੇ ਸੀ ਉਦੋਂ ਇੱਥੇ ਸਾਈਕਲਾਂ 'ਤੇ ਆ ਜਾਂਦੇ ਸੀ ਅਤੇ ਵੀਹ ਕਿਲੋਮੀਟਰ ਦੀ ਦੂਰੀ ਆ। ਅਤੇ ਹੌਲੀ ਹੌਲੀ ਅਸੀਂ ਕਿਹਾ ਵੀ ਚਲੋ ਘਰ ਨੂੰ ਚਾਲੇ ਪਾਈਏ। ਫਿਰ ਅਸੀਂ ਘਰ ਵੱਲ ਨੂੰ ਚੱਲ ਪਏ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਬਸਕ੍ਰਾਈਬ ਦੇ ਨਾਲ ਹੌਸਲਾ ਬਣਿਆ ਰਹਿੰਦਾ। ਅਤੇ ਬਾਕੀ ਕੋਈ ਸਲਾਹ ਹੋਈ ਜਾਂ ਕੋਈ ਤੁਹਾਡੇ ਮਨ 'ਚ ਕੋਈ ਅਜਿਹੀ ਜਗ੍ਹਾ ਹੋਈ ਜਿੱਥੇ ਅਸੀਂ ਜਾ ਸਕੀਏ, ਸੇਫ ਹੋਵੇ, ਤਾਂ ਸਾਨੂੰ ਉਹ ਦੱਸਿਓ ਕਮੈਂਟ ਦੇ ਵਿੱਚ। ਚਲੋ ਜੀ, ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਪਰਮਾਤਮਾ ਤੁਹਾਨੂੰ।